ਅਨਿਤਨ ਤਨ ਨੂੰ ਬਾਬਾ ਰਾਲੂ ਜੀ ਜਟੇਰਿਆਂ ਦਾ ਜੋੜ ਮੇਲਾ ਜੀ 18 ਤਰੀਕ 18 ਮਈ ਦੇ ਐਤਵਾਰ ਨੂੰ ਬੜੀ ਧੂਮ-ਧਾਮ ਨਾਲ ਮਨਾਇਆ ਜਾਣਾ ਜੀ ਤੇ ਪਹਿਲਾਂ ਅਮਰਤ ਪਾਣੀ ਦਾ ਪਾਠ ਹੋਊਗਾ ਜੀ ਕੀਰਤਨ ਹੋਊਗਾ ਕੀਰਤਨ ਤੋਂ ਬਾਅਦ ਬਾਹਰ ਪੇ ਪੰਡਾਲ ਸਕੂਲ ਦੇ ਵਿੱਚ ਸਟੇਜ ਲੱਗ ਜੂਗੀ ਉੱਥੇ ਫਿਰ ਆਪਣੇ ਧਾਰਮਿਕ ਪ੍ਰੋਗਰਾਮ ਚੱਲਣਾ ਬਾਹਰ ਦੇ ਪਾਸੇ ਜਿਹਦੇ ਵਿੱਚ ਕੈਨੇਡਾ ਤੋਂ ਹਬੀਬ ਬਾਲ ਕੈਨੇਡਾ ਵਾਲੇ ਉਹ ਕਾਇ ਕਰਿਆ ਆ ਆਰਾਮ ਮੋਜੀ ਪੀਟ ਗਰੁੱਪ ਚੱਬੇ ਵਾਲੇ ਉਹ ਆ ਰਿਹਾ ਜੀ ਗੁਰੂ ਘਰ ਲੰਗਰ ਉਹ ਤੋਂ ਚੱਲੂਗਾ ਜੀ ਸ਼ਬੀਰ ਦਾ ਲੰਗਰ ਚੱਲੂਗਾ ਸਾ ਤੋਂ ਵੱਡੀ ਕਲ ਸਾਹਿਬ ਦੇ ਮੁੱਖ ਮਹਿਮਾਨ ਡਾਕਟਰ ਰਾਜ ਕੁਮਾਰ ਜੀ ਐਮਪੀ ਹੁਸ਼ਿਆਰਪੁਰ ਤੋਂ ਤੇ ਉਹਨਾਂ ਦੇ ਬੇਟੇ ਡਾਕਟਰ ਸ਼抗 ਕੁਮਾਰ ਐਮਐਲਏ ਚੱਬੇ ਵਾਲਾ ਤਵਿੰਦਰ RAM ਚੇਅਰਮੈਨ ਮਾਰਕੀਟ ਕਮੇਟੀ ਫਗਵਾੜਾ ਤੋਂ ਜੀ ਅਸੀਂ ਬਹੁਤ ਧੰਨਵਾਦੀ ਇਹਨਾਂ ਦੇ ਤੇ ਹੋਣ ਤੇ ਜੀ ਸਭ ਇੱਕ ਨਿਊਜ਼ੀਲੈਂਡ ਤੋਂ ਦਵਿੰਦਰ ਸਿੰਘ ਰੱਲ ਜੋ ਕਿ ਗੀਤਕਾਰ ਹਨ ਉਹ ਲਈ ਲੈਣ ਤੋਂ ਵਿਸ਼ੇਸ਼ ਤੌਰ ਤੇ ਆਇਆ ਹੋਆ ਤੇ ਉਹਨਾਂ ਨੇ ਵੀ ਬੜਾ ਯੋਗਦਾਨ ਪਾਇਆ ਜੀ ਆਪਣਾ 50000 ਰੁਪਏ ਲੰਕਰ ਵਾਸਤੇ ਜਟੇਰਿਆਂ ਨੂੰ ਗਾਣ ਕੀਤਾ ਜੀ ਬਹੁਤ ਬਹੁਤ ਨਾਲ ਧੰਨਵਾਦ ਜੈ ਗੁਰੂ ਦੇ ਧੰਨ ਗੁਰੂ ਦੇ ਧੰਨ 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 ਬਾਬਾ ਰੱਲ ਜੀ ਵਾਰਾਜ